ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪੇਰੀ ਸਾਸੰਗਤ ਜੀਓ ਅੱਜ ਅਸੀਂ ਯਾਦ ਕਰ ਰਹੇ ਹਾਂ ਇੱਕ ਮਹਾਨ ਸੂਰਮੇ ਧਰਮ ਦੇ ਰਖਵਾਲੇ ਸਿੱਖ ਕੌਮ ਦੇ ਗੌਰਵ ਸਰਦਾਰ ਜੱਸਾ ਸਿੰਘ ਆਲੂਵਾਲੀਆ ਜੀ ਨੂੰ ਤਾਂ ਆਓ ਉਹਨਾਂ ਦੀ ਜ਼ਿੰਦਗੀ ਅਤੇ ਉਪਲਬਧੀਆਂ ਨੂੰ ਸਮਝੀਏ ਜੋ ਅੱਜ ਵੀ ਸਾਨੂੰ ਹੌਸਲਾ ਦਿੰਦਿਆ ਨੇ ਜਸਾ ਸਿੰਘ ਆਲੂਵਾਲੀਆ ਜੀ ਦਾ ਜਨਮ 3 ਮਾਰਚ 1718 ਈਸਵੀ ਨੂੰ ਕਪੂਰਥਲਾ ਨੇੜੇ ਆਲੂਵਾਸੇ ਪਿੰਡ ਵਿੱਚ ਹੋਇਆ। ਉਹਨਾਂ ਦੇ ਪਿਤਾ ਭਗਵਾਨ ਸਿੰਘ ਜੀ ਅਤੇ ਮਾਤਾ ਭਾਗ ਕੌਰ ਜੀ ਨੇ ਉਹਨਾਂ ਨੂੰ ਗੁਰਮਤ ਅਨੁਸਾਰ ਚੰਗੀ ਸਿੱਖਿਆ ਦਿੱਤੀ। ਉਹਨਾਂ ਨੇ ਬਚਪਨ ਤੋਂ ਹੀ ਗੁਰਬਾਣੀ ਅਤੇ ਸ਼ਾਸਤਰ ਵਿੱਦਿਆ ਦੇ ਵਿੱਚ ਰੁਚੀ ਲੈਣੀ ਸ਼ੁਰੂ ਕਰ ਦਿੱਤੀ ਜਸਾ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੀ ਸਿੱਖਿਆ ਆਪਣੇ ਜੀਵਨ ਦਾ ਮਿਸ਼ਨ ਬਣਾ ਲਿਆ ਜਸਾ ਸਿੰਘ ਆਲੂ ਵਾਲਿਆ ਜੀ ਨੇ ਆਲੂ ਵਾਲਿਆ ਮਿਸ਼ਨ ਦੇ ਅਗਵਾਈ ਕੀਤੀ ਉਹ ਨਾ ਸਿਰਫ ਇੱਕ ਸੂਰਬੀਰ ਯੋਧੇ ਸਨ ਬਲਕਿ ਇੱਕ ਚੰਗੇ ਨੇਤਾ ਵੀ ਸਨ ਉਹਨਾਂ ਨੇ ਸਿੱਖ ਸੰਗਤਾਂ ਨੂੰ ਇਕੱਤਰ ਕਰਕੇ ਮੁਗਲਾ ਅਤੇ ਅਫਗਾਨਾ ਦੇ ਜ਼ੁਲਮਾਂ ਦਾ ਡਟ ਕੇ ਮੁਕਾਬਲਾ ਕੀਤਾ 1761 ਮਸ਼ਹੂਰ ਲਾਹੌਰ ਦੀ جنگ ਜਦ ਅਹਿਮਦ ਸ਼ਾ ਅਬਦਾਲੀ ਨੂੰ ਸੰਗਤ ਜੀ ਹਰਾਇਆ ਗਿਆ ਤਾਂ ਉਹਨਾਂ ਨੇ ਹਜ਼ਾਰਾਂ ਹੀ ਹਿੰਦੂ ਅਤੇ ਸਿੱਖ ਔਰਤਾਂ ਨੂੰ ਆਜ਼ਾਦ ਕਰਵਾਇਆ ਤਾਂ ਸੰਗਤ ਜੀ ਉਹਨਾਂ ਨੂੰ ਬੰਦੀ ਛੋੜਦਾ ਵੀ ਆਖਿਆ ਜਾਂਦਾ ਹੈ ਕਿਉਂਕਿ ਉਹਨਾਂ ਨੇ ਅਨੇਕਾਂ ਹੀ ਗੁਲਾਮ ਹੋਏ ਬੱਚਿਆਂ ਅਤੇ ਔਰਤਾਂ ਨੂੰ ਉਥੋਂ ਆਜ਼ਾਦ ਕਰਵਾ ਕੇ ਉਹਨਾਂ ਨੂੰ ਆਪਣੇ ਘਰ ਪਹੁੰਚਾਇਆ ਸੀ ਉਹਨਾਂ ਨੇ 1765 ਦੇ ਵਿੱਚ ਲਾਹੌਰ 'ਚ ਫਤਿਹ ਹਾਸਲ ਕਰਕੇ ਹਜ਼ੂਰੀ ਬਾਗ ਦੇ ਵਿੱਚ ਤਖਤ ਤੇ ਬੈਠ ਕੇ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ ਤਾਂ ਇਸ ਕਰਕੇ ਸੰਗਤ ਜੀ ਉਹਨਾਂ ਨੂੰ ਸਰਬੱਤ ਖਾਲਸੇ ਦਾ ਸਰਦਾਰ ਐਲਾਨਿਆ ਗਿਆ ਉਹਨਾਂ ਦੀ ਅਗਵਾਈ ਅਧੀਨ ਸਿੱਖ ਕੌਮ ਨੇ ਨਾ ਸਿਰਫ ਆਪਣੀ ਹਿਫਾਜ਼ਤ ਕੀਤੀ ਬਲਕਿ ਧਰਮ ਅਤੇ ਨ્યાਅ ਵਾਸਤੇ ਜੰਗਾਂ ਵੀ ਕੀਤੀਆਂ ਸੰਗਤ ਜੀ ਜਸਾ ਸਿੰਘ ਆਲੂਵਾਲੀਆ ਜੀ ਦੇ ਵਿੱਚ ਇੰਨੀ ਨਿਮਰਤਾ ਸੀ ਕਿ ਜਦੋਂ ਉਹਨਾਂ ਨੂੰ ਮਹਾਰਾਜਾ ਬਣਨ ਦੀ ਪੇਸ਼ਕਸ਼ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਸਾਡਾ ਰਾਜ ਖਾਲਸੇ ਦਾ ਹੈ ਮੈਂ ਸਿਰ ਸੇਵਕ ਹਾਂ ਸੋ ਇੰਨੀ ਨਿਮਰਤਾ ਸੀ ਸਰਦਾਰ ਜਸਾ ਸਿੰਘ ਆਲੂਵਾਲੀਆ ਜੀ ਦੇ ਵਿੱਚ ਉਹਨਾਂ ਦੀ ਸ਼ਹੀਦੀ 1763 ਈਸਵੀ ਦੇ ਵਿੱਚ ਹੋਈ ਪਰ ਉਹਨਾਂ ਦੀ ਵਿਰਾਸਤ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਜਿਉਂਦੀ ਤਿਉਂ ਜਿਉਂਦੀ ਹੈ ਅੱਜ ਜਦੋਂ ਅਸੀਂ ਸਰਦਾਰ ਜੱਸਾ ਸਿੰਘ ਆਲੂਵਾਲੀਆ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹਾਂ ਤਾਂ ਇਹ ਸਿਰਫ ਇਤਿਹਾਸ ਨੂੰ ਯਾਦ ਕਰਨ ਦਾ ਵੇਲਾ ਨਹੀਂ ਸਗੋਂ ਉਹਨਾਂ ਦੇ ਅਸੂਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰਨ ਦਾ ਵੀ ਸਮਾਂ ਹੈ ਉਹਨਾਂ ਨੇ ਸਾਨੂੰ ਸਿਖਾਇਆ ਕਿ ਧਰਮ ਦੇ ਨਾਲ ਅਡਿੱਟ ਖੜੇ ਰਹੋ ਕਿਸੇ ਦੀ ਤਾਰਨਾ ਦੇ ਨਾਲ ਡਰੋ ਨਹੀਂ ਤਾਂ ਇਤਿਹਾਸ ਵੀ ਤੁਹਾਡੇ ਪਾਸੇ ਹੋ ਜਾਂਦਾ ਹੈ ਤਾਂ ਸੰਗਤ ਜੀ ਇਹ ਸੀ ਅੱਜ ਦੇ ਦਿਨ ਜਦੋਂ ਸਰਦਾਰ ਜਸਪ੍ਰੀਤ ਸਿੰਘ ਆਲੂਵਾਲੀਆ ਜੀ ਦਾ ਸਿੱਖ ਜਗਤ ਦੇ ਅੰਦਰ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਸੋ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਇੱਕ ਇਹ ਛੋਟੀ ਜਿਹੀ ਝਲਕ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਉਹਨਾਂ ਦੀ ਵਿਰਾਸਤ ਨੂੰ ਦੁਨੀਆ ਤੱਕ ਪਹੁੰਚਾਓ ਤਾਂ ਜੋ ਆਉਣ ਵਾਲੀ ਪੀੜ੍ਹੀਆਂ ਉਸ ਤੋਂ ਸੇਧ ਲੈ ਕੇ ਆਪਣੀ ਜ਼ਿੰਦਗੀ ਦਾ ਸੁਧਾਰ ਕਰ ਸਕਣ ਸੋ ਸੰਕੇਤ ਜੀ ਏਸੀ ਅੱਜ ਦੀ ਵੀਡੀਓ ਆਪ ਜੀ ਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਸੰਖੇਪ ਇਤਿਹਾਸ ਤੋਂ ਤੁਸੀਂ ਕੀ ਜਾਣਿਆ ਸੋ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ رائے ਜ਼ਰੂਰ ਰੱਖਿਓ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ ਸੋ ਮੈਨੇ ਦਿਓ ਇਜਾਜ਼ਤ ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ